ਗੱਲ ਰਹਿੰਦੀ ਸੀ, ਜਿਹੜਾ ਤੰਤਰ ਮੰਤਰ ਯੰਤਰ ਹੈ, ਲਾਈਵ ਹੋ ਕੇ ਤਾਂ ਪਾਉਂਦੇ ਆ ਜੀ। ਸਾਰਾ ਗਲਤ ਉਪਯੋਗ ਨਹੀਂ ਹੁੰਦਾ, ਤੰਤਰ ਆ ਚਾਹੇ ਮੰਤਰ ਆ ਚਾਹੇ ਯੰਤਰ ਆ, ਉਹ ਬੰਦੇ ਦੇ ਇਨਸਾਨ ਦੇ ਭਾਵਨਾਵਾਂ ਉੱਤੇ ਬਣਦੀਆਂ ਨੇ। ਚਾਹੇ ਉਹ ਤੰਤਰ ਆ, ਚਾਹੇ ਮੰਤਰ ਆ, ਚਾਹੇ ਯੰਤਰ ਆ, ਕੁਛ ਵੀ ਆ, ਅੱਖ ਦੇ ਦੇਖਣ ਦੇ ਨਾਲ ਹੀ ਆ ਸਾਰਾ ਕੁਛ ਜੀ। ਚਾਹੇ ਉਹ ਮੰਤਰ ਆ, ਉਹ ਤਾਂ ਮਨ ਦੇ ਨਾਲ ਆ, ਯੰਤਰ ਆ ਬੰਨ੍ਹਣ ਨਾਲ ਆ। ਅਤੇ ਉਸ ਕਰਕੇ ਜਿਸ ਜਿਵੇਂ ਉਹਦੀ ਭਾਵਨਾ ਹੁੰਦੀ ਆ, ਜਿਹੋ ਜਿਹਾ ਉਹ ਕਾਇਦਾ ਪੜ੍ਹਦਾ, ਸਕੂਲ ਪੜ੍ਹਦਾ, ਕਾਲਜ ਪੜ੍ਹਦਾ, ਪੀ ਐਚ ਡੀ ਪੜ੍ਹਦਾ, ਉਹਦੇ ਬਾਰੇ ਨੌਲੇਜ ਰੱਖਦਾ ਜੀ। ਉਹ ਪੜ੍ਹਾਈ ਦਾ ਗਲਤ ਉਪਯੋਗ ਕਰਦਾ ਤਾਂ ਸਰਸਵਤੀ ਉਹਨੂੰ ਰਾਹ ਨਹੀਂ ਦਿੰਦੀ ਬਹੁਤਾ ਟਮਾਂ, ਬਹੁਤਾ ਸਮਾਂ, ਕਿਉਂਕਿ ਹੰਕਾਰ ਆ ਜਿਹੜਾ ਬਹੁਤਾ ਸਮਾਂ ਨਹੀਂ ਕੱਢਦਾ। ਸੱਚ ਜਿਹੜਾ ਸਦਾ ਸੱਚ ਚੱਲਦਾ, ਸੱਚ ਦਾ ਮਾਰਗ ਧਰਮ ਦੀ ਪੌੜੀ ਕੋ ਵਡਭਾਗੀ ਪਾਈਐ। ਭਾਗਾਂ ਵਾਲਾ ਹੁੰਦਾ ਜਿਹੜਾ ਪਹਿਲੀ ਪੌੜੀ ਤੋਂ ਚੱਲਦਾ। ਸਾਡੀ ਪਹਿਲਾਂ ਵਿਚਾਰ ਚੱਲਦੀ ਬਾਈ ਨਾਲ ਵੀ ਉਹ ਪਹਿਲੀ ਪੌੜੀ ਨੂੰ ਪਾਉਣੇ ਵਾਲਾ ਸਾਰੀਆਂ ਕਲਾਸਾਂ ਪੀ ਐਚ ਡੀ ਕਰ ਜਾਂਦਾ। ਹੁਣ ਜਿਹੜਾ ਬਹਿਸ ਕਰਦਾ, ਨਕਲ ਮਾਰਦਾ, ਨਕਲ ਵੀ ਅਕਲ ਦੇ ਨਾਲ ਵੱਜਦੀ ਹੈ ਜੀ, ਮੂਰਖ ਥੋੜ੍ਹਾ ਨਕਲ ਮਾਰ ਲੂ। ਅਤੇ ਸੋਚ ਵਿਚਾਰ ਕੇ ਜੀਵਨ ਚਲਾਓ। ਸਾਡੇ ਵਰਗੇ ਪੰਡਤਾਂ ਨੂੰ, ਕਿਸੇ ਨੂੰ ਵੀ, ਮੌਲਵੀ ਜਾਂ ਕੋਈ ਵੀ ਜਿਵੇਂ ਕਹਿੰਦੇ ਨੇ, ਕਿਸੇ ਵੀ ਧਰਮ ਦਾ ਉਹ ਵੀਰ ਨੂੰ ਵੀ ਅੱਤਿਆਚਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸੁੱਖ ਦੇਣਾ ਪੁਜਾਰੀ ਆ, ਚਾਹੇ ਉਹ ਗ੍ਰੰਥੀ ਆ, ਚਾਹੇ ਮੌਲਵੀ ਆ, ਕੋਈ ਵੀ ਕਿਸੇ ਇੱਕ ਧਰਮ ਦਾ, ਉਹਦੀ ਮਰਜ਼ਾਦਾ ਦੇ ਵਿੱਚ ਰਹਿ ਕੇ ਉਹਨੂੰ ਸੁੱਖ ਮਿਲਦੇ ਨੇ ਜੀ। ਸੁੱਖਾਂ ਦਾ ਭੰਡਾਰ ਰੱਬ ਕੋਲ ਆ, ਕਲਯੁੱਗ ਕੋਲ ਆ, ਰਾਹੂ ਕੋਲ ਆ, ਕੇਤੂ ਕੋਲ ਆ। ਕਿਉਂਕਿ ਜਿਹੜਾ ਕਰਮ ਆ ਜੀ ਸਾਰਿਆਂ ਨਾਲੋਂ ਵੱਡਾ, ਜਿਵੇਂ ਭਗਤ ਧੰਨਾ ਮਹਾਰਾਜ ਜੀ ਹੋਏ ਨੇ, ਉਹਨਾਂ ਨੇ ਰੱਬ ਪੱਥਰ ਚੋਂ ਕੱਢ ਲਿਆ। ਕੱਢਿਆ ਜੀ ਉਹਦੇ ਪਿਆਰ ਨਾਲ ਹੀ ਕੱਢਿਆ, ਰੱਬ ਨੂੰ ਫਿਰ ਆਉਣਾ ਪਿਆ। ਭਗਤ ਵੱਡੇ ਹੁੰਦੇ ਨੇ, ਗੁਰੂ ਛੋਟਾ ਹੁੰਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹੀ ਹੈ, ਭਗਤ ਵੱਡਾ ਜੀ, ਪ੍ਰੇਮ ਦੀਆਂ ਡੋਰੀਆਂ ਪਾ ਕੇ ਉਹਨੂੰ ਬੰਨ੍ਹ ਲੈਂਦਾ। ਠੀਕ ਹੈ ਜੀ। ਰਾਵਣ ਬੜਾ ਹੀ ਬਲੀ ਸੀ, ਕਾਲ ਸੀ ਭੋਲੇਨਾਥ ਦਾ ਭੈਰੋਂ। ਉਹਦੇ ਕੋਲ ਇੰਦਰ ਦੇਵਤਾ ਰਸੋਈ 'ਚ ਕੰਮ ਕਰਦਾ ਸੀ, ਸੂਰੀਆ ਚੰਦਰਮਾ ਕੰਮ ਕਰਦੇ ਸੀ। ਰਿਹਾ ਤਾਂ ਉਹ ਵੀ ਨਹੀਂ ਗਿਆ ਜੀ। ਉਹਦੇ ਕੋਲ ਵਿਮਾਨ ਸੀ ਜਿਹੜੇ ਉਹ ਉਹਨੇ ਸ਼ਕਤੀ ਨਾਲ ਪੈਦਾ ਕਰੇ ਹੋਏ ਸੀ।
ਕਿਸੇ ਕੋਲ ਕੁਛ ਆ, ਜਿਵੇਂ ਗਣੇਸ਼ ਮਹਾਰਾਜ ਜੀ ਕੋਲ ਹਾਥੀ ਆ, ਦਸਵੇਂ ਪਾਤਸ਼ਾਹ ਕੋਲ ਨੀਲਾ ਘੋੜਾ ਸੀ, ਬਾਜ ਸੀ, ਬਾਜਾ ਬਾਜਾਂ ਸੀਗੀਆਂ ਉਹਨਾਂ ਕੋਲ, ਬਾਜ ਕਾਲ ਸੀ, ਉਹਨਾਂ ਦੇ ਹੱਥ 'ਤੇ ਬਹਿੰਦਾ ਸੀ, ਮੁੱਠੀ ਨਹੀਂ ਖੋਲ੍ਹਦੇ ਸੀ ਮਹਾਰਾਜ। ਬਾਜ ਮੇਰਾ ਹਮੇਸ਼ਾ ਹੀ ਮਹਾਰਾਜ ਦਸਵੇਂ ਪਾਤਸ਼ਾਹ ਕੋਲ ਦੇਖਦਾ ਸੀ ਵੀ ਸਾਨੂੰ ਟਾਈਮ ਦੇ, ਮੁੱਖ ਮੁੱਠੀ ਖੋਲ੍ਹੋ। ਉਹ ਕਹਿੰਦੇ ਨਹੀਂ, ਜਦ ਤੱਕ ਅਸੀਂ ਆ ਉੱਥੇ ਕਲਯੁਗ ਨਹੀਂ ਹੋਊਗਾ। ਫਿਰ ਉਹ ਮੁੱਠੀ ਮੀਚ ਕੇ ਕਦੇ ਬਾਜ ਬਾਜ ਨੂੰ ਉਹਨਾਂ ਨੇ ਕੰਮ ਨਹੀਂ ਲਿਆ ਕਾਲ ਤੋਂ। ਅਤੇ ਆਪਣੇ ਸਰੀਰ ਤੋਂ, ਦਿਮਾਗ ਤੋਂ, ਕੰਨ ਤੋਂ, ਜੀਭ ਤੋਂ, ਇੰਦਰੀ ਤੋਂ ਉਨਾ ਸੁੱਖ ਲਓ ਜੋ ਸਮ ਹੋਵੇ। ਸਮ ਮਤਲਬ ਬਰਾਬਰ ਪੰਜਾਬੀ, ਨਾ ਵਧੇ ਨਾ ਘਟੇ, ਨਾ ਉੱਤੇ ਰਹਿਣਾ ਨਾ ਥੱਲੇ, ਵਿੱਚ ਸਮੇਂ ਦੇ। ਸਮਾਂ ਸਭ ਕੁਝ ਦੇ ਦਿੰਦਾ ਜੀ। ਜੇ ਮਾੜਾ ਹੋ ਗਿਆ ਪਿੱਛੇ ਮੁੜ ਕੇ ਨਾ ਦੇਖੋ, ਆਉਣ ਵਾਲਾ ਸਮਾਂ ਵਧੀਆ ਹੋਊ ਜੀ। ਅਤੇ ਟਾਈਮ ਹੋ ਗਿਆ ਜੀ। ਜੇ ਕੋਈ ਸਵਾਲ ਕਰਨਾ ਹੋਵੇ, ਗੁਰਮੁਖ ਸਿੰਘ ਪੰਡਤ, ਸਤੱਤਰ ਜ਼ੀਰੋ ਅਠੱਤਰ ਡਬਲ ਸੈਵਨ ਜ਼ੀਰੋ ਅਠੱਤਰ ਤੇਈ ਪੰਜ ਚੁਤਾਲੀ। ਗਰਮੀਆਂ 'ਚ ਬੁੱਲ ਸੁੱਕ ਜਾਂਦੇ ਨੇ, ਗਰਮੀ ਹੈ ਜੀ, ਹਵਾ ਖੜ੍ਹ ਜਾਂਦੀ ਹੈ ਪੂਰਾ। ਚਲੋ ਇਹ ਵੀ ਜੇ ਦੁੱਖ ਸੁੱਖ ਦੇ ਗਹਿਣੇ ਨੇ, ਇਹਦੇ ਨਾਲ ਸੁੱਖ ਮਿਲਦਾ, ਇਹਦੇ ਨਾਲ ਦੁੱਖ ਮਿਲਦਾ। ਪਾਣੀ ਨਾ ਮਿਲੇ ਬੰਦਾ ਔਖਾ ਹੋ ਜਾਂਦਾ। ਬਸ ਪਾਣੀ ਇੱਕ ਮਨ ਦੀ ਖੁਰਾਕ ਹੈ, ਬੰਦਗੀ, ਮਨ ਨੂੰ ਸਮਝਾਉਣਾ ਜੀ। ਅਸੀਂ ਆਪਣਾ ਮਨ ਸਮਝਾ ਕੇ ਤੁਹਾਡੀ ਕਿਰਪਾ ਨਾਲ ਮਾਹੀ ਦੀ ਮੰਜ਼ਿਲ ਪਾ ਲਾਂਗੇ। ਚੰਗਾ ਜੀ, ਸਾਦਾ ਪ੍ਰਣਾਮ। ਗੁਰੂ ਵੱਡਾ ਜੀ, ਗੁਰੂਵਾਰ, ਗੁਰੂ ਕਥਾ, ਗੁਰੂ ਗ੍ਰਹਿ, ਗੁਰੂ ਮਾਲਕ ਹੁੰਦਾ, ਨਾਪਾ ਹੁੰਦਾ, ਟੀਚਰ ਹੁੰਦਾ, ਸਿਖਿਆਰਥੀ ਹੁੰਦਾ। ਅਤੇ ਆਪਣੇ ਕੋਲੋਂ ਹਸਤ ਰੇਖਾ ਦਾ ਕਿਰਪਾ ਮਾੜੀ ਮੋਟੀ ਰੱਬ ਦੀ, ਉਹਦੇ ਵਿੱਚ ਦੁੱਖ ਸੁੱਖ ਜੀਵਨ ਦੇਖਿਆ ਜਾਂਦਾ ਜੀ, ਵੀ ਕੱਲ੍ਹ ਦਾ ਸਮਾਂ ਕਿਹੋ ਜਿਹਾ ਹੋਊ। ਉਹ ਕੱਟਣਾ ਰੱਬ ਨੇ ਆ, ਇਹ ਨਹੀਂ ਵੀ ਅਸੀਂ ਕੱਟਾਂਗੇ। ਅਸੀਂ ਅਗਲੇ ਨੂੰ ਮਾਰਗ ਦੱਸ ਸਕਦੇ ਹਾਂ, ਭਾਈ ਕਿਸੇ ਗਰੀਬ ਦਾ ਮੂੰਹ ਤੋਂ ਸੁੱਖ ਅਸੀਸ ਲਓ, ਤੁਹਾਡੇ ਕਸ਼ਟ ਕੱਟੇ ਜਾਣਗੇ। ਊਚ ਨੀਚ ਨਾ ਦੇਖੋ, ਜਾਤ ਨਾ ਦੇਖੋ, ਪਾਤ ਨਾ ਦੇਖੋ, ਇਨਸਾਨੀਅਤ ਦੇਖੋ। ਚੰਗਾ ਜੀ, ਫਤਿਹ ਜੀ। ਗੁਰਮੁਖ ਸਿੰਘ ਪੰਡਤ ਵੱਲੋਂ ਤੁਹਾਡਾ ਬੱਚਾ ਹੈ। ਚੜ੍ਹਦੀ ਕਲਾ ਹੋਵੇ ਜੀ ਮਹਾਰਾਜ ਤੁਹਾਡੀ। ਹੋਰ ਜੀ ਨਵੀਂ ਤਾਜ਼ੀ, ਕੋਈ ਵੀ ਸੁੱਖ ਦਾ ਸਾਧਨ ਲੈਣਾ ਹੋਵੇ, ਉਹ ਇੱਕ ਵਾਰੀ ਕਾਲ ਜ਼ਰੂਰ ਕਰੋ ਜੀ। ਅਸੀਂ।
ਮਦਦ ਕਰਾਂਗੇ। ਜਿੰਨਾ ਸਾਨੂੰ ਗਹਿਣਾ ਦਿੱਤਾ ਗੁਰੂ ਨੇ, ਤੁਹਾਨੂੰ ਦੇ ਦੇਣਾ ਜੀ। ਹੁਣ ਜੀ ਕਈ ਕਹਿੰਦੇ ਵੀ ਮਾਲਾ ਪਾਇਆ ਕਰ, ਕਹਿੰਦੇ ਪਤਾ ਲੱਗਦਾ ਉੱਥੇ ਮੰਦਰ 'ਚ ਹੁੰਦੇ ਆ, ਕਈ ਵਾਰ ਮਿੱਤਰ ਆਏ ਹੁੰਦੇ ਨੇ, ਉਹ ਸੌ ਪੰਜਾਹ ਨੂੰ ਵੀ ਦੇ ਦਿੰਦੇ ਨੇ। ਚਲੋ ਅਸੀਂ ਤਾਂ ਪੁਜਾਰੀ ਹਾਂ ਮਹਾਰਾਜ, ਉੱਥੇ ਜੋ ਵੀ ਆਇਆ ਵਾਹਿਗੁਰੂ ਦਾ ਸ਼ੁਕਰ ਕਰਕੇ ਸਾਨੂੰ ਤਾਂ ਲੈਣਾ ਪੈਣਾ। ਫਿਰ ਰੱਬ ਮੂਹਰੇ ਅਰਦਾਸ ਕਰੀ ਜੇ, ਰੱਬਾ ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੇ ਸੰਗ ਪਾਪ ਗਵਾਵਣਾ, ਵੀ ਸਾਡੇ ਪਾਪ ਖਤਮ ਕਰ ਦਿਓ। ਕਰ ਦਿੰਦੇ ਨੇ ਜੀ। ਹੋਰ ਨਵੀਂ ਤਾਜ਼ੀ, ਚੜ੍ਹਦੀ ਕਲਾ ਹੋਵੇ ਜੀ, ਬਾਬੇ ਨਾਨਕ ਦੀ ਕਿਰਪਾ ਹੋਵੇ, ਸਾਰੇ ਸੁੱਖ ਮਾਣਨ ਸਾਰਾ ਸੰਸਾਰ। ਸੁੱਖ ਤਾਂ ਮਿਲਦਾ ਜੀ ਆਪਾਂ ਜੇ ਕਿਸੇ ਨੂੰ ਦਿੰਦੇ ਹਾਂ, ਪਿਆਰਾ ਬੋਲਦੇ ਹਾਂ, ਅਸੀਸ ਦੁਰਾਸੀਸ। ਚੰਗਾ ਜੀ, ਗੁਰਮੁਖ ਸਿੰਘ ਨੂੰ ਵੀ ਦਿਓ ਅਸੀਸਾਂ। ਵੱਧ ਤੋਂ ਵੱਧ ਸ਼ੇਅਰ ਕਰਕੇ ਜੀ ਇਹਨੂੰ ਚੈਨਲ ਦੇ ਵਿੱਚ ਲਾਈਵ ਬੈਠ ਕੇ ਮੈਨੂੰ ਇੱਕ ਆਨੰਦ ਆਉਂਦਾ ਜੀ। ਜੇ ਕੋਈ ਕਰੇ ਔਨਲਾਈਨ ਫੇਸਬੁੱਕ 'ਤੇ, WhatsApp 'ਤੇ ਕਾਲ ਕਰਕੇ ਪੁੱਛ ਸਕਦੇ ਨੇ ਜੀ। ਚਾਹੇ ਕੋਈ ਦੁੱਖ ਆ, ਸੁੱਖ 'ਚ ਵੀ ਪੁੱਛੋ ਵੀ ਇਹ ਸੁੱਖ ਜਾਵੇ ਨਾ, ਉਹ ਰੱਬ ਦੀ ਕਿਰਪਾ ਨਾਲ ਦੱਸਾਂਗੇ। ਚੰਗਾ ਜੀ, ਨੰਬਰ ਯਾਦ ਰੱਖੋ ਜੀ, ਪਿੰਡ ਲੌੜੀ ਕਲਾਂ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, A S college Khanna road Samrala, Samrala road Khanna, A S college ਦੇ ਨੇੜੇ ਖਾਟੂ ਸ਼ਾਮ ਮੰਦਰ, ਉਹਨਾਂ ਦੇ ਮੂਹਰੇ ਸ਼ਨੀਦੇਵ ਮੰਦਰ ਜੰਡੀ ਆ ਜੀ। ਅਤੇ ਉੱਥੇ ਸ਼ਨੀਦੇਵ ਦੇ ਦਾਨ ਪੁੰਨ ਹਵਨ ਅਸੀਸਾਂ ਦੁਨੀਆ ਤੋਂ ਪਿਆਰ ਵੱਡੇ ਵਡੇਰਿਆਂ ਤੋਂ ਬੇਨਤੀ ਕਰਕੇ, ਕੋਈ ਬਹੁਤੇ ਬੜੇ ਵੀ ਗਿਆਨੀ ਨਹੀਂ ਹੈਗੇ ਵੀ ਅਸੀਂ ਕਰਾਂਗੇ, ਅਸੀਂ ਕੋਸ਼ਿਸ਼ ਕਰਦੇ ਹਾਂ ਰੱਬਾ ਇਹਨੂੰ ਸੁੱਖ ਦੇ ਦੇ। ਦੇਣਾ ਨਾ ਦੇਣਾ ਉਹਦੀ ਮਰਜ਼ੀ ਹੈ ਜੀ। ਕਈ ਵਾਰੀ ਉਹ ਸੁਣ ਲੈਂਦੇ ਨੇ ਜੀ, ਚਾਹੇ ਗ੍ਰੰਥੀ ਆ, ਪਾਠੀ ਆ, ਪੁਜਾਰੀ ਆ, ਅਲੱਗ ਅਲੱਗ ਭਾਸ਼ਾ 'ਚ, ਅਲੱਗ ਅਲੱਗ ਮਜ਼ਹਬਾਂ 'ਚ ਇੱਦਾਂ ਹੁੰਦਾ ਜੀ। ਚੰਗਾ ਜੀ, ਜੈ ਸ਼ਨੀ ਦੇਵ, ਮਹਾਲਕਸ਼ਮੀ ਨਾਰਾਇਣੀ, ਧੰਨ ਸ਼੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚੰਗਾ ਜੀ, ਫਤਿਹ ਸਾਰਿਆਂ ਨੂੰ।